ਹਾਂਜੀ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਸਮਤਾ ਹੈ ਜੀ।
ਅਹ ਅੱਜ ਲੋੜਵੰਦ ਲੜਕੀਆਂ ਦਾ ਵਿਆਹ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਇਹਦੇ ਵਿੱਚ ਵੀਰ ਜੀ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਆਪਾਂ ਨੇ ਜਿਹੜਾ ਸੰਗਠਨ ਆਪਣੇ ਨਾਲ ਜੁੜਿਆ ਹੋਇਆ ਹੈ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਸਰਪੰਚ ਸਾਹਿਬ ਖੜੇ ਆ ਜੀ ਬਹਿਲੋਲਪੁਰ ਦੇ, ਇਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਨਾਲ। ਹੋਰ ਵੀ ਜਿੰਨੇ ਵੀ ਭੈਣ ਭਰਾ ਨੇ, ਕਿਰਪਾਲ ਅੰਕਲ ਜੀ ਖੜੇ ਆ, ਇਹਨਾਂ ਦਾ ਵੀ ਆਪਣੇ ਨਾਲ ਬਹੁਤ ਹੀ ਜ਼ਿਆਦਾ ਇਹਨਾਂ ਨੇ ਦੇਖੋ ਸਤਿਕਾਰ ਕਰਿਆ ਹੈ, ਮਿਲ ਜੁਲ ਕੇ ਜੋ ਵੀ ਹੋਇਆ ਇਹਨਾਂ ਦੀ ਵਜ੍ਹਾ ਤੇ ਜੀ ਆਪਾਂ ਨੇ ਕਰਿਆ ਸਾਰਾ ਸੰਗਠਨ। ਬਾਕੀ ਜੀ ਆਪਣੀ ਇੱਕ ਸੰਸਥਾ ਹੈ ਜੀ, ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਹੈ ਜੀ। ਤੇ ਅੱਜ ਅਸੀਂ ਪਿੰਡ ਬਹਿਲੋਲਪੁਰ ਦੇ ਵਿੱਚ ਅ, ਪੰਜ ਕੁੜੀਆਂ ਦੇ ਵਿਆਹ ਕਰ ਰਹੇ ਹਾਂ ਤੇ ਉਹਦੇ ਲਈ ਵੀਰ ਜੀ ਅ, ਸਮਾਨ ਦੇ ਰਹੇ ਹਾਂ ਜੋ ਹੋਰ ਕਹਿਣਾ
ਕੀ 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 ਸਮਾਨ ਦਿੱਤਾ ਜਾ ਰਿਹਾ ਹੈ?
ਇਹਦੇ 'ਚ ਬੈੱਡ ਦੇ ਰਹੇ ਹਾਂ ਵੀਰ, ਲੰਬਾਰੀ ਆ ਤੇ ਪੇਟੀ ਆ, ਗੱਦੇ ਆ ਵੀਰ ਜੀ, ਡਰੈਸਿੰਗ ਟੇਬਲ ਹੈ, ਕੁਰਸੀਆਂ ਆ ਵੀਰ, ਸੂਟ ਆ, ਬਾਕੀ ਸਾਰਾ ਜਿਹੜਾ ਕੰਨਿਆਦਾਨ 'ਚ ਸਮਾਨ ਹੁੰਦਾ ਸਾਰਾ ਹੀ ਦੇ ਰਹੇ ਹਾਂ ਵੀਰ ਜੀ।
ਇਹ ਤੁਹਾਡੇ ਵੱਲੋਂ ਇਹ ਉਪਰਾਲੇ ਕਿੰਨੇ ਟਾਈ- ਸਮੇਂ ਤੋਂ ਕੀਤੇ ਜਾ ਰਹੇ ਨੇ?
ਹੋ ਗਏ ਵੀ ਚਾਰ ਪੰਜ ਸਾਲ, ਪਰ ਅਸੀਂ ਕਦੇ ਐਡ 'ਚ ਨਹੀਂ ਦਿੰਦੇ ਹੈਗੇ।
ਅਹ ਜੇ ਅੱਜ ਕਿੰਨੀਆਂ ਲੋੜਵੰਦ ਲੜਕੀਆਂ ਦਾ ਵਿਆਹ ਕੀਤਾ ਗਿਆ ਜੀ?
ਅੱਜ ਪੰਜ ਲੋੜਵੰਦ ਲੜਕੀਆਂ ਦੇ ਵਿਆਹ ਕਰ ਰਹੇ ਹਾਂ।
ਅੱਗੋਂ ਇਹ ਉਪਰਾਲੇ ਚੱਲਦੇ ਰਹਿਣਗੇ?
ਹਾਂਜੀ ਹਾਂਜੀ ਵੀਰ, ਚੱਲਦੇ ਰਹਿਣਗੇ ਹਰ ਸਾਲ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਾਬਕਾ ਸਰਪੰਚ ਬਲਵੀਰ ਸਿੰਘ ਜੀ ਬਹਿਲੋਲਪੁਰ।
ਅਹ ਅੱਜ ਬਹਿਲੋਲਪੁਰ ਵਿਖੇ ਬੱਚਿਆਂ ਦਾ ਵਿਆਹ ਕੀਤਾ ਜਾ ਰਿਹਾ ਹੈ, ਕੀ ਕਹਿਣਾ
ਹਾਂਜੀ, ਅੱਜ ਅਸੀਂ ਨਾ ਦਲਿਤ ਸਮਾਜ ਟਰਸਟ ਆ ਪਟਿਆਲੇ ਵੱਲੋਂ, ਉਹਨਾਂ ਦੇ ਸਹਿਯੋਗ ਨਾਲ, ਨਗਰ ਬਹਿਲੋਲਪੁਰ ਦੇ ਸਹਿਯੋਗ ਨਾਲ ਇੱਥੇ ਅਸੀਂ ਪੰਜ ਬ- ਗਰੀਬ ਬੱਚੀਆਂ ਦੇ, ਲੋੜਵੰਦ ਬੱਚੀਆਂ ਦੇ ਵਿਆਹ ਕਰ ਰਹੇ ਹਾਂ, ਜੋ ਕਿ ਸਾਰੇ ਨਗਰਾਂ ਦਾ ਬਹੁਤ ਸਹਿਯੋਗ ਆ, ਬਹਿਲੋਲਪੁਰ ਨਗਰ ਦਾ ਬਹੁਤ ਬਹੁਤ ਵੱਡਾ ਸਹਿਯੋਗ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਇਹ ਉਪਰਾਲੇ ਹਰੇਕ ਪਿੰਡ ਨੂੰ ਕਰਨੇ ਚਾਹੀਦੇ ਆ। ਅਸੀਂ ਇਹ ਉਪਰਾਲਾ ਹਰ ਸਾਲ ਕਰਦੇ ਰਹਾਂਗੇ।
ਅਹ ਅੱਜ ਕਿੰਨੀਆਂ ਲੋੜਵੰਦ ਬੱਚਿਆਂ ਦਾ ਵਿਆਹ ਕੀਤਾ ਗਿਆ?
ਅੱਜ ਅਸੀਂ ਪੰਜ ਬੱਚੀਆਂ ਦੇ ਕਰ ਰਹੇ ਹਾਂ।
ਕੀ ਕੀ ਸਮਾਨ ਦਿੱਤਾ ਗਿਆ ਜੀ ਅੱਜ?
ਇਹਦੇ ਵਿੱਚ ਵੀਰ ਜੀ ਪੇਟੀਆਂ, ਅ, ਲਵਾਰੀ, ਡਰੈਸਿੰਗ ਟੇਬਲ ਤੇ ਕੱਪੜਾ ਲੀੜਾ, ਜੋ ਵੀ ਲੋ ਬੱਚਿਆਂ ਨੂੰ ਲੋੜ ਹੁੰਦੀ ਹੈ, ਉਹ ਸਾਰਾ ਸਮਾਨ ਦਿੱਤਾ ਜਾ ਰਿਹਾ।
ਇਹ ਇਹ ਉਪਰਾਲੇ ਕਿੰਨੇ ਟਾਈ- ਸਮੇਂ ਤੋਂ ਕੀਤੇ ਜਾਂਦੇ ਆ ਇਹ?
ਇਹ ਅਸੀਂ ਪਹਿਲਾਂ ਵੀ ਆਪਣੇ ਸਰਕਾਰੀ ਸਕੂਲ ਦੇ ਵਿੱਚ ਵਿਆਹ ਕਰ ਚੁੱਕੇ ਹਾਂ ਜੀ ਪੰਜ ਬੱਚੀਆਂ ਦੇ, ਤੇ ਇਹ ਕਈ ਸਾਲ ਤੋਂ ਕਰਦੇ ਹਾਂ। ਕਦੇ ਕਿ- ਹੁਣ ਪਿੱਛੇ ਪਿੱਪਲ ਮਾਜਰੇ ਹੋਏ ਤੇ ਉੱਥੇ ਵੀ ਅਸੀਂ ਸਹਿਯੋਗ ਦੇ ਕੇ ਆਏ ਨਗਰ ਵੱਲੋਂ। ਹੁਣ ਉਰੇ ਅਸੀਂ ਆਪਣੇ ਨਗਰ 'ਚ ਹਰੇਕ ਸਾਲ ਕਰਿਆ ਕਰਾਂਗੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਸਿੰਘ ਬਹਿਲੋਲਪੁਰ।
ਅੱਜ ਸਰ ਲੋੜਵੰਦ ਬੱਚਿਆਂ ਦੇ ਵਿਆਹ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਅੱਜ ਦਾ ਇਹ ਸਮਾਗਮ ਆ, ਜਿਹੜੇ ਵੀ ਸਾਡੇ ਨਗਰ ਵੱਲੋਂ ਔਰ ਡਾਕਟਰ ਬਲਵੀਰ ਸਿੰਘ ਸਾਡਾ ਇੱਕ ਸਰਪੰਚ, ਰਮਨਦੀਪ ਸਿੰਘ ਇੱਕ ਸਰਪੰਚ, ਮੇਰੇ ਨਾਲ ਸਾਡੇ ਕਾਕਾ ਜੀ ਲਾਲੀ ਬੈਂਸ, ਬਾਕੀ ਸਮੂਹ ਨਗਰ, ਸਾਬਕਾ ਸਰਪੰਚ ਮਨਜੀਤ ਸਿੰਘ, ਜਾਣੀ ਸਾਰੇ ਨਗਰ ਵੱਲੋਂ ਇਹ ਮਿਲ ਕੇ ਸਹਿਯੋਗ ਨਾਲ ਹੋ ਰਿਹਾ। ਜਾਣੀ ਜਿਹੜਾ ਵਿਸ਼ੇਸ਼ ਤੌਰ ਤੇ ਉਪਰਾਲਾ ਸਾਡੇ ਵੀਰ ਦਲਿਤ ਸਮਾਜ ਦੇ ਬਹੁਤ ਉਪਰਾਲੇ ਦੇ ਵਿੱਚ, ਪਰ ਅੱਗੇ ਵੀ ਬਹੁਤ ਸਾਲ ਪਹਿਲਾਂ ਦੀ ਗੱਲ ਆ, ਉਦੋਂ ਵੀ ਆ ਡਾਕਟਰ ਸਾਡੇ ਬਲਬੀਰ ਸਿੰਘ ਮੇਰੇ ਨਾਲ ਹੀ ਖੜ੍ਹੇ ਆ, ਇਹਨਾਂ ਨੇ ਕਰਾਏ ਸੀ। ਉਸ ਤੋਂ ਬਾਅਦ ਹੁਣ ਵੀ ਜਿਹੜਾ ਫੰਕਸ਼ਨ ਆ ਇਹਨਾਂ ਦੇ ਸਹਿਯੋਗ ਨਾਲ, ਬਾਕੀ ਸਾਰੇ ਨਗਰ ਦੇ ਸਹਿਯੋਗ ਨਾਲ ਹੋ ਰਿਹਾ। ਅੱਜ ਚਾਰ ਲੜਕੀਆਂ ਦੀਆਂ ਜਿਹੜੀਆਂ ਇੱਥੇ ਸਮੂਹਕ ਆਨੰਦ ਕਾਰਜ ਹੋ ਰਹੇ ਹਨ।
ਇਹ ਕਿੰਨੇ ਟਾਈਮ ਤੋਂ ਕਰਾਇਆ ਜਾ ਰਿਹਾ ਹੈ ਜਿਹੜਾ ਪ੍ਰੋਗਰਾਮ?
ਇਹ 'ਚ ਹੁਣ ਇਹ ਬ੍ਰੇਕ ਆ ਗਈ। ਮੈਂ ਉਹੀ ਤੁਹਾਨੂੰ ਦੱਸ ਰਿਹਾ ਵੀ ਜਦੋਂ ਇਹ ਸਰਪੰਚ ਸੀ ਬਲਬੀਰ ਸਿੰਘ, ਉਸ ਟਾਈਮ ਸਾਡੇ ਸਕੂਲ ਦੇ ਵਿੱਚ ਵੀ ਕਾਫੀ ਸਾਲ ਪਹਿਲਾਂ ਆਨੰਦ ਕਾਰਜ ਹੋਏ ਸੀਗੇ ਇਸੇ ਪੰਜ ਲੜਕੀਆਂ ਦੇ। ਪਰ ਹੁਣ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਹਾਂ ਸੰਗਤ ਦੇ ਸਹਿਯੋਗ ਨਾਲ ਵੀ ਹਰ ਸਾਲ ਇਹ ਸਮਾਗਮ ਇਹ ਸਾਡੇ ਨਗਰ ਪਿੰਡ ਬਹਿਲੋਲਪੁਰ ਵਿੱਚ ਕੀਤਾ ਜਾਇਆ ਕਰੇਗਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਦਾ ਇਹੀ ਸਮਾਜ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹੁਣ ਉਪਰਾਲਾ ਇਹ ਹੋਇਆ, ਉਹਨਾਂ ਨੂੰ ਵੱਧ ਤੋਂ ਵੱਧ ਇਹ ਜਿਹੇ ਗਰੀਬ ਵਰਗ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ ਚਾਹੀਦਾ, ਕਿਉਂਕਿ ਇਹ ਤੋਂ ਵੱਡਾ ਪੁੰਨ ਨਹੀਂ। ਦੋ ਸਿਰਾਂ ਨੂੰ ਜੋੜਨਾ, ਉਹਨਾਂ ਦੇ ਅੱਗੇ ਭਵਿੱਖ ਦੇ ਲਈ ਉਹਨਾਂ ਨੂੰ ਜੀਵਨ ਸੇਧ ਚੰਗੀ ਮਿਲੇ ਬੱਚਿਆਂ ਨੂੰ, ਨੌਜਵਾਨ ਵਰਗ ਨੂੰ ਇਹੀ ਸੇਧ ਆ ਵੀ ਇਹੋ ਜਿਹੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ।